ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ ਸਾਰੇ ਭਰਾਵਾਂ ਨੂੰ। ਸੋ ਮਿੱਤਰੋ, ਇੱਕ ਤੋਕੜ ਗੱਭਣ ਚੈੱਕ ਪਾਸ ਚੰਗਾ ਦਸ ਗਿਆਰਾਂ ਨੌ ਦਸ ਕਿਲੋ ਦੁੱਧ ਦਿੰਦੀ ਜਿਹੜੀ ਵਹਿੜ ਇਹ ਬਾਈ ਨੇ ਸੇਲ ਕਰਨੀ ਤੇ ਇੱਕ ਇਹਦੇ ਨਾਲ ਵੇਚਣੀ ਆ ਬਿਲਕੁਲ ਤਾਜ਼ੀ ਸੂਈ ਹੋਈ, ਬਹੁਤ ਹੀ ਸੋਹਣੇ ਅਡਰ ਦੀ ਮਾਲਕਾਂ ਆਪਾਂ ਕਹਿੰਦੇ ਜਿਵੇਂ ਛੋਟਾ ਲੇਵਾ ਹੈ ਪਰ ਹੈ ਬੜਾ ਸੋਹਣਾ ਗੁੰਦਵਾ, ਠੀਕ ਆ।
ਬਸ ਮੀਰ।
ਥਣ ਦਾ ਗੈਪ ਸਾਈਜ਼ ਇਹ ਬਹੁਤ ਸੋਹਣਾ ਤਾਜ਼ੀ ਸੂਈ ਸਵਾਈ ਹੈਗੀ ਤੇ ਪਿੱਛੋਂ ਤੁਹਾਨੂੰ ਅਡਰ ਦੀ ਕੁਆਲਿਟੀ ਇਹ ਵੀ ਦਿਖਾ ਦੇਣਾ, ਠੀਕ ਆ। ਬਹੁਤ ਹੀ ਸੋਹਣਾ ਜਿੰਨਾ ਕੁ ਹੈ ਚੰਗਾ ਤਿਆਰ ਕੀਤਾ ਹੋਇਆ ਹੈਗਾ। ਤੇ ਬਾਕੀ ਨਾਲ ਦੀ ਨਾਲ ਆਪਣੇ ਚੈਨਲ Bhag Singh Farm ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ ਤੇ ਕਿਸੇ ਭਰਾ ਨੇ ਕੋਈ ਇੱਦਾਂ ਦੀ ਵੀਡੀਓ ਬਣਾਉਣੀ ਤਾਂ ਆਪਣਾ ਨੰਬਰ ਨੋਟ ਕਰ ਲਿਓ ਤਿਰਾਸੀ ਛੇ ਸੌ ਚਾਰ ਬਾਹਠ ਪੰਜ ਸੌ ਇੱਕ ਆਪਣਾ ਸੰਪਰਕ ਨਾਲ ਵੀਡੀਓ ਬਣਾਉਣ ਵਾਸਤੇ। ਤੇ ਬਾਕੀ ਮਾਲਕ ਨਾਲ ਗੱਲ ਕਰਾਂਗੇ ਵੀ ਕੀ ਡਿਟੇਲ ਹੈਗੀ, ਜੋ ਜਾਣਕਾਰੀ ਹੋਣਗੇ ਹੋਊਗੀ ਮਾਲਕ ਸਾਂਝੀ ਕਰੂਗਾ। ਬਾਕੀ ਤਸੱਲੀ ਤੁਸੀਂ ਆਪ ਕਰੋ, ਇੱਕ ਤੋਕੜ ਗੱਭਣਾ ਇੱਕ ਤਾਜੀ ਸੂਈ ਹੈ, ਠੀਕ ਆ। ਵੀਡੀਓ ਪਹਿਲਾਂ ਪੂਰੀ ਗੌਰ ਨਾਲ ਦੇਖਣੀ ਆ, ਫੇਰ ਜਿਹੜੇ ਦਿੱਤੇ ਹੋਏ ਨੰਬਰ ਤੇ ਮਾਲਕ ਨਾਲ ਸੰਪਰਕ ਕਰਨਾ। ਬਾਈ ਸਤਿ ਸ਼੍ਰੀ ਅਕਾਲ ਜੀ, ਠੀਕ ਠਾਕ ਹੋ?
ਸਤਿ ਸ੍ਰੀ ਅਕਾਲ ਲੱਖੇ। ਬਹੁਤ ਵਧੀਆ ਲੱਖੇ।
ਬੋਲ ਪਗਾਤਾ ਵੀ ਤੀਜੇ ਦਿਨ ਤੋਂ ਦੂਜੇ ਦਿਨ ਵੀਡੀਓ ਪਾਤੀ ਅੱਜ ਫੇਰ
ਵੀਰੇ ਲੱਖੇ, ਆਪਾਂ ਕੱਲ ਵੀਡੀਓ ਪਾਈ ਸੀਗੀ, ਸਾਰਾ ਮਾਲ ਵਿਕ ਗਿਆ, ਅੱਜ ਸਵੇਰ ਲੈ ਗਏ ਸੀਗੇ ਇੱਕ ਕੱਲ। ਹਾਂ, ਆਹ ਤੋਕੜ ਗੱਭਣ ਆ ਗਈ ਅੱਜ।
ਆਹ ਤੋਕੜ ਗੱਭਣ ਫੇਰ ਲੈਂਦੀ ਅੱਜ, ਠੀਕ ਆ।
ਬਹੁਤ ਵੀਰਾਂ ਦੇ ਸੀਗਾ ਬਈ ਤੋਕੜਾਂ ਗੱਭਣ ਲਿਆਉਂਦਾ, ਅੱਜ ਫਿਰ ਸਪੈਸ਼ਲੀ ਲਿਆਂਦੀ ਆ।
ਹੁਣ ਨਾਮ ਐਡਰੈਸ ਬੋਲ ਦਈਏ,
ਨਾਮ ਹੈਗਾ ਲੱਖੀ, ਪਿੰਡ ਨੈਣੇ ਵਾਲਾ, ਜ਼ਿਲ੍ਹਾ ਬਰਨਾਲਾ ਤੇ ਤਹਿਸੀਲ ਹੈਗੀ ਤਪਾ। ਨੇੜੇ ਦੇ ਪਿੰਡ ਹੈਗਾ ਲੱਖੇ ਆਪਣੇ ਵੱਡੇ ਸੰਧੂ, ਸੰਨਾ ਗੁਲਾਬ ਸਿੰਘ, ਭਦੌੜ ਸ਼ਹਿਰ ਤੇ ਸੈਣਾ।
ਠੀਕ ਹੈ।
ਤੇ ਮੋਬਾਈਲ ਨੰਬਰ
ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਆ।
ਪਹਿਲੇ ਨੰਬਰ ਤੇ ਵਹਿੜ ਆਈ ਹੈ ਨਾ, ਕਿਹੜਾ ਸੂਆ, ਕਿੰਨੇ ਟਾਂ ਦੀ ਗੱਭਣਾ, ਕਿੰਨਾ ਦੁੱਧ ਹੈ?
ਹਾਂ, ਇਹ ਲੱਖੇ ਪਲੂਣ ਸੂਈ ਵੀ ਸੀ, ਦੂਜੇ ਦੇ ਗੱਭਣ ਆ, ਥੋੜੀ ਜਿਹੀ ਵੱਡੀ ਹੋਈ ਸਾਮਰੀ ਸੀਗੀ।
ਹਾਂ ਹਾਂ,
ਇਸ ਲਈ ਨੌ ਲੀਟਰ ਨੈਟ ਦੁੱਧ ਤਿਆਰ ਆ।
ਚਾਹੇ ਦੋ
ਚਾਰ ਮਹੀਨੇ ਤੇ ਪੰਜ ਦਿਨਾਂ ਦੀ ਗੱਭਣ ਆ।
ਚਾਰ ਮਹੀਨੇ ਦੀ ਗੱਭਣ ਆ ਗਈ, ਠੀਕ ਹੈ, ਚਾਰ ਮਹੀਨੇ ਦੀ ਗੱਭਣ ਹੈ ਨਾ,
ਚਾਰ ਮਹੀਨੇ ਤੇ ਪੰਜ ਦਿਨਾਂ ਦੀ ਗੱਭਣ, ਨੌ ਲੀਟਰ ਨੈਟ ਦੁੱਧ ਤਿਆਰ ਆ।
ਠੀਕ ਹੈ। ਥਣਾ ਥਣਾ ਸਾਈਜ਼ ਤੇ ਗੈਪ ਬਹੁਤ ਸੋਹਣਾ ਹਨਾ।
ਬਾਹਲੇ ਤੇ ਠੰਡੀ ਸੀਲ ਤੇ ਆਰਡਰ ਉਡਰ ਆ, ਧਾਰਾਂ ਮਾਰ ਦਿੰਨੇ ਆ ਬਾਹਲੇ।
ਹੂੰ ਧਾਰਾਂ ਮਾਰ ਤੋੜ ਕੇ ਫੇਰ ਦਿਖਾ ਦੀ ਨਾ।
ਹਾਂ,
ਲੈ ਤੁਹਾਨੂੰ ਇੱਥੋਂ ਫੇਸ ਕੁਆਲਿਟੀ ਦਿਖਾ ਦਿੰਦੇ ਹੈਗੇ, ਚੰਗੀ ਆ ਢਾਂਚਾ, ਬਾਕੀ ਕੱਦ ਕਾਠ ਬੈਠ ਦਾ ਬਹੁਤ ਡਬਲ ਹੈਗਾ।
ਆਪਣੇ ਤੈਨੂੰ। ਹਾਂ,
ਤੇ ਇੱਥੋਂ ਤੁਹਾਨੂੰ ਹੁਣ ਲੱਤਾਂ ਥੋੜ੍ਹੀਆਂ ਖੁੱਲੀਆਂ ਨਹੀਂ ਆ, ਇੱਥੋਂ ਤੁਹਾਨੂੰ ਥੋੜ੍ਹਾ ਨਿਆਣਾ ਪਾਇਆ ਵਾ ਹੁਣ ਥੋੜ੍ਹਾ।
ਇੱਧਰ ਦੀ ਆ ਜਾ ਲੱਖੇ, ਸਾਈਡ ਤੋਂ ਦੀ ਆ ਜਾ ਬਾਈ, ਆ ਜਾ ਇੱਧਰ।
ਹਾਂ ਮਾਰ ਦੇ ਧਾਰਾਂ।
ਆ ਦੇਖ, ਆਰਡਰ ਦਿਖਾ। ਆ ਲਓ ਲੱਖੇ, ਧਾਰਾਂ ਮਾਰ ਦਿੰਦੇ ਵੀਡੀਓ ਦੇ ਵਿੱਚ ਹੀ।
ਹੂੰ
ਲੈ, ਜਿਵੇਂ ਮਰਜੀ ਕੋਈ ਵੀਰ ਭਾਈ ਜਿਵੇਂ ਮਰਜੀ ਆਏ ਨਹੀਂ ਹੈਗਾ, ਕੋਈ ਲੱਤ ਸੜ ਵਾਲੀ ਨਹੀਂ ਹੈਗੀ, ਕੋਈ ਪਸਮਾ ਨਹੀਂ ਕਰਾਇਆ।
ਹੂੰ ਠੀਕ ਹੈ।
ਲੈ
ਹੂੰ
ਲੈ,
ਹੂੰ ਠੀਕ ਹੈ।
ਕੁੱਤੀਆਂ ਪੱਟਦੀ ਆ ਲੱਖੇ, ਐ ਨਹੀਂ ਗੱਲ ਹੈਗੀ।
ਹੂੰ
ਠੰਡੀ ਸੀਲ, ਆਰਡਰ ਨਾੜ ਦੁੱਧ ਵਾਲੀ ਦਿਖਾ ਲੱਖੇ, ਬਹੁਤ ਚੰਗੀ,
ਬਹੁਤ ਚੰਗੀ ਹੈ ਨਾ, ਬਾਕੀ ਥਣਾ ਸਾਈਜ਼ ਆ ਵੀ ਬਹੁਤ ਸੋਹਣਾ।
ਬਾਹਲਾ ਨਜਾਇਜ਼ ਆਰਡਰ, ਠੰਡੀ ਸੀਲ।
ਹੂੰ ਇੱਥੋਂ ਦਿਖਾ ਦੇ।
ਲੈ ਇਧਰੋਂ ਦਿਖਾ ਦੇ ਲੱਖੇ, ਲੈ ਇਧਰੋਂ ਆਰਡਰ ਦਿਖਾ ਲੱਖੇ।
ਹੂੰ ਲੈ ਧੱਕ ਪਰਲੇ ਪਾਸੇ ਨੂੰ ਬੈਠ ਨੂੰ, ਲੈ ਇੱਥੋਂ ਤੁਹਾਨੂੰ ਦਿਖਾ ਦੇਣਾ ਮਤਲਬ ਆਰਡਰ ਦੀ ਕੁਆਲਿਟੀ। ਹੂੰ ਤੇ ਇੱਥੋਂ ਤੁਹਾਨੂੰ ਪਹਿਲਾਂ ਪਿੱਛੋਂ ਦਿਖਾ ਦੇਣਾ ਲੇਵਾ, ਤੇ ਇੱਥੋਂ ਤੁਹਾਨੂੰ ਦਿਖਾ ਦੇਣਾ ਆਪਾਂ।
ਹਾਂ, ਠੰਡੀ ਸੀਲ ਵਾਲਾ ਤਾਂ ਕੋਈ ਲੇਖੇ ਨਹੀਂ ਲੱਖੇ।
ਖੜੀ ਹੋਈ ਹੱਥ ਨਾਲ ਉਹ ਡਰ ਜਾਂਦਾ ਪਸ਼ੂ ਕਈ ਵਾਰ ਉੱਪਰ।
ਹਾਂ
ਚੰਗੀ ਆ ਬਾਕੀ ਢਾਂਚਾ ਕੱਦ ਕਾਠ, ਨੌ ਕਿਲੋ ਦੁੱਧ ਹੈ, ਚਾਰ ਮਹੀਨੇ ਗੱਭਣ ਹੈ, ਚੈੱਕ ਪਾ ਹੈ, ਜਿਹੜਾ ਭਰਾ ਲੈ ਕੇ ਉਹ ਚੈੱਕ ਪਾ ਕਰਾ ਕੇ ਲੈ ਜਾਓ ਨਾ।
ਹਾਂ, ਚਾਰ ਮਹੀਨਿਆਂ ਦੀ ਆਪਦੀ ਬਾਈ ਚੈੱਕ ਕਰਵਾ ਲੈ, ਜਿੱਥੋਂ ਵਾਲਾ ਮਰਜ਼ੀ ਡਾਕਟਰ ਲਿਆਵੇ।
ਹਾਂ
ਫੁੱਲ ਸਾਈਜ਼ ਆ, ਫੁੱਲ ਵਜਨ।
ਠੀਕ ਹੈ। ਸੂਆ ਦੂਜਾ ਸੋਨਾ ਮੂਰੇ, ਪਹਿਲੇ ਸੂਏ ਵਾਸਤੇ ਮਤਲਬ ਸੂ ਕੇ ਦੂਜੇ ਵਾਸਤੇ ਗੱਭਣ ਹੈ।
ਹਾਂ ਲੇਵਾ, ਹਾਂ ਵਜਨ ਵਜਨ ਦਿਖਾ ਦੇ ਲੱਖੇ।
ਕਿੰਨਾ ਵਜਨ ਆ ਬੈੜ ਦੇ ਵਿੱਚ, ਫੁੱਲ ਸਾਈਜ਼, ਕੋਈ ਐ ਨਹੀਂ ਹਿੱਲ ਚੱਲ ਵਾਲੀ ਨਹੀਂ, ਠੰਡੀ ਸੀਲ, ਲੈਗ ਸਕੋਰ, ਲੰਮੀ ਲਾਂਝੀ, ਸਿੱਧੀ ਬਣਤਰ ਬਹੁਤ ਚੰਗੀ ਆ।
ਠੀਕ ਹੈ। ਹੂੰ ਕੱਦ ਕਾਲੇ ਸੋਹਣਾ ਨਾ। ਹੂੰ ਠੀਕ ਆ।
ਹਾਂ
ਕੀ ਰੇਟ 'ਚ ਵੇਚ ਦਾਂਗੇ ਆਪਾਂ ਫਿਰ ਵੈੜ? ਥੋੜੀ ਕੱਖਾਂ
ਓਏ ਬਸ ਪੁੱਤ ਬਸ, ਘੋੜੀ ਵਰਗੀ ਆ। ਪਚਵੰਜਾ ਹਜ਼ਾਰ ਦੀ ਦੇ ਦਿਆਂਗੇ ਲੱਖੀ, ਪਚਵੰਜਾ ਦੀ।
ਕਿੰਨੇ ਦੀ? ਪਚਵੰਜਾ ਮਾਨਤਾ ਨਾ ਵਧੀਆ।
ਮਾਨਤਾਨ ਹੋ ਜਾਣਾ, ਵਧੀਆ ਮਾਨਤਾਨ ਹੋ ਜਾਊਗਾ।
ਲੈ ਵੀ ਤੁਹਾਨੂੰ ਨੌ ਕਿਲੋ ਤੋਲ ਕੇ ਮਿਲ ਜੂ, ਜਿਹੜਾ ਭਰਾ ਖਰੀਦੂ, ਚਾਹੇ ਚਾਰਾਂ ਤੋਲ ਲਿਓ, ਬਾਅਦ ਚ ਲਾਂਭਾ ਨਾ ਦਿਆ ਕਰੋ ਵੀ ਦੁੱਧ ਘੱਟ ਆ ਜਾਂ ਵੱਧ ਹੈ, ਪਹਿਲਾਂ ਜਾਂ ਚਾਰਾਂ ਤੋਲਿਆ ਕਰੋ।
ਦੇਖੋ ਵੀਰ, ਜਿਹੜੇ ਵੀਰ ਨੇ ਲੈਣੀ ਆ ਆਪਦੀ ਦੋ ਡੰਗ ਚੋਲੇ, ਚਾਰ ਡੰਗ ਚੋਲੇ, ਫੁੱਲ ਪਸ਼ੂ ਦੀ ਆਪਣੀ ਘਰ ਘਰ ਦੀ ਗਾਰੰਟੀ, ਗੇਟੋਂ ਬਾਹਰ ਦੀ ਕੋਈ ਗਾਰੰਟੀ ਨਹੀਂ।
ਠੀਕ ਆ, ਠੀਕ ਠੀਕ ਠੀਕ।
ਹਾਂ
ਤੇ ਦੋ ਨੰਬਰ ਦਿਖਾ ਦੀ ਆਪਾਂ ਬੈਠ ਨਾ।
ਹਾਂ,
ਇਹ ਕਿਹੜਾ ਸੂਆ?
ਇਹ ਬਈ ਪਲੂਣ ਸੂਈ ਆ।
ਪਲੂਣ।
ਹਾਂ, ਇਹਨੂੰ ਅੱਜ ਹੈਗਾ ਪੰਜਵਾਂ ਦਿਨ।
ਸੂਈ ਨੂੰ ਕਹਿ ਕਿੰਨੇ ਦਿਨ ਹੋ ਗਏ? ਚੌਥਾ ਪੰਜਵਾਂ ਕਿਤੇ ਨਾ ਨਾ ਨਾੜੂਆ ਨਾਲ ਆ ਤੁਹਾਨੂੰ ਦਿਖਾ ਬੱਚਾ ਦਿਖਾ।
ਹਾਂ, ਨਾੜੂਗਾ ਨਾਲ ਆ ਵੀਰੇ ਬੱਚੇ ਦੇ, ਆ ਦੇਖੋ।
ਹੂੰ ਬਾਕੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆ ਨਿਆਣਾ ਪਾ ਕੇ।
ਹਾਂ,
ਲੇਵਾ ਤੁਹਾਨੂੰ ਜਿਵੇਂ ਦੱਸਿਆ ਪਹਿਲਾਂ, ਬੇਸ਼ੱਕ ਬੈੜ ਛੋ ਹਾਂ
ਆਰਡਰ ਦੇਖ, ਪੱਕੇ ਆਰਡਰ ਦੀ ਆ ਬਾਈ, ਕੱਲਾ ਕੱਲਾ ਲੇਵਾ ਐ ਥਣ ਦਿਖਾ।
ਹਾਂ ਛੋਟੀ ਹੈ ਬੈੜ ਬੇਸ਼ੱਕ, ਤੇ ਥੋੜਾ ਮੇਰੇ ਕੇ ਝਾਕ ਦੇ ਉੱਪਰ ਆਏਗਾ ਨਾ ਕਰਕੇ ਮੈਂ ਥੋੜਾ ਪਿੱਛੇ ਹੋ ਜਾਣਾ।
ਹਾਂ, ਮਾੜੀ ਕੈਮਰੇ ਤੋਂ ਡਰਦੀ ਆ। ਹਾਂ
ਇੱਕ ਥੋੜਾ ਜਿਹਾ ਬੰਦਾ ਉੱਚੀ ਬੋਲਦਾ ਨਾ, ਪਸ਼ੂ ਕਈ ਵਾਰੀ ਉੱਪਰੇ ਬੰਦੋ ਘਰ ਜਾਣਾ ਜ਼ਰੂਰ ਆ ਜਾਂਦਾ ਹੈਗਾ।
ਹਾਂ
ਪਰ ਜਿੰਨੀ ਕੁ ਮੀਡੀਅਮ ਸਾਈਜ਼ 'ਚ ਵਹਿੜ ਆ ਗਈ, ਪਰ ਜਿੰਨੀ ਕੁ ਹੈ ਫਿਟਨੈਸ ਵਾਲੀ ਵਹਿੜ ਆ ਗਈ ਨਾ। ਬਾਕੀ ਦੇਖੋ ਜਿਹੜਾ ਭਰਾ ਪੈਸੇ ਲਾਊਗਾ ਫਿਰ ਆਪ ਤਸੱਲੀ ਕਰ ਲਊ, ਉਹਦੇ ਮਨ ਖੜਨਾ ਚਾਹੀਦਾ ਵੀ ਕੀ ਸਮਝਣਾ ਇਹਦਾ ਨਾ।
ਹਾਂ, ਗੁਣਾਂ ਦੀ ਗੁਥਲੂਈ ਆ। ਹਾਂ,
ਤੇ ਬਾਕੀ ਤੁਹਾਨੂੰ ਧਾਰਾਂ ਮਾਰ ਕੇ ਦਿਖਾ ਦਿੰਦੇ ਆਪਾਂ। ਬੰਦ ਦੇ ਬੱਚਾ ਵੀਰੇ, ਸੂਆ ਪਹਿਲੇ ਹੀ ਆ ਗਿਆ ਨਾ ਤਾਂ।
ਪਲੂਣ ਆ ਬਾਈ।
ਠੀਕ ਹੈ।
ਲੈ ਲੱਖੇ ਆ ਜਾ ਬਾਈ, ਬਹੁਤ ਸੋਹਣਾ।
ਥਣਾ ਸਾਇਗ ਹੈ ਬਹੁਤ ਸੋਹਣਾ ਨਾ।
ਲੈ
ਠੀਕ ਹੈ।
ਲੈ ਬਾਈ,
ਹੂੰ
ਮਗਲੇ ਥਣਾਂ 'ਚ ਵੀ ਮਾਰ ਦਿੰਦੇ ਆ।
ਹੂੰ ਮਗਲਾ ਜੀ ਮਾਰ ਦੇ,
ਲੈ ਥਣ ਲੇਵੇ ਦੀ ਤਾਂ ਬਾਹਲੀ ਸੁੱਚੀ ਆ ਬਾਈ।
ਚੰਗੀ ਹੈ ਨਾ, ਧਾਰ ਤੂੰ ਬਹੁਤ ਮੋਟੀ ਆ।
ਲੈ ਤੋਰ ਕੇ ਵੀ ਦਿਖਾ।
ਆ ਨਿਆਣਾ ਨਿਆਣਾ ਖੋਲੀ, ਨਿਆਣਾ ਖੋਲੀ।
ਤੇ ਥੋੜਾ ਜਿਹਾ ਮੀਂਹ ਦਾ ਕਰਕੇ ਗਾ।
ਉਹ ਮੌਸਮ ਬੜਾ ਖਰਾਬ ਆ, ਮੀਂਹ ਪੈਂਦੇ ਜੀ, ਵੀਡੀਓ ਬਣਾਈ ਜਾਂਦੇ ਅਸੀਂ, ਮੰਨ ਕੇ ਚੱਲੋ ਮੀਂਹ ਹੁਣੀ ਪੈ ਗਿਆ।
ਹਾਂ, ਬਾਰਿਸ਼ ਹੋਈ ਜਾਂਦੀ। ਹਾਂ
ਬਾਕੀ ਥੋੜਾ ਮੱਖੀ ਮੱਛਰ ਸ਼ਾਮ ਨੂੰ ਜ਼ਰੂਰ ਹੋ ਜਾਂਦਾ ਨਾ, ਸ਼ਾਮ ਦੇ ਲਗਭਗ ਟਾਈਮ ਸਾਡਾ ਇਹ।
ਹਾਂ, ਦੇਖ ਲੇਵੇ ਦੀ ਫਿਟਨੈਸ ਦਿਖਾ ਲੱਖੇ, ਵੀ ਤੋਂ ਬਾਹਲੀ ਚੰਗੀ ਆ।
ਹੂੰ ਚੰਗੀ ਆ ਨਾ ਬੈੜ।
ਹਾਂ, ਲੇਵਾ ਮੀਡੀਅਮ ਸਾਈਜ਼ girlando ਚ ਆ ਜਾਂਦੀ ਆ।
ਹੂੰ ਸਹੀ ਆ। ਠੀਕ ਹੈ।
ਹਾਂ, ਲੇਵਾ ਲੂਵਾ ਦਿਖਾ।
ਦੁੱਧ ਇਸ ਟਾਈਮ ਕਿੰਨਾ?
ਤੇਰਾਂ ਲੀਟਰ ਬੋਲਾ ਤਿਆਰ ਆ, ਕੋਈ ਮਰਜ਼ੀ ਆਪਣੇ ਘਰੋਂ ਵੀਰ ਇੱਕ ਡੰਗ ਚੋਲੇ, ਦੋ ਡੰਗ ਚੋਲੇ ਤਸੱਲੇ।
ਦੋ ਕੁ ਕਿਲੋ ਹੋਰ ਵੱਧ ਜਾਊ,
ਪੰਦਰਾਂ ਸੋਲਾਂ ਪੰਦਰਾਂ ਸੋਲਾਂ ਦੇਣਾ ਬਾਈ ਲੱਖੇ ਨੇ।
ਪੰਦਰਾਂ ਦਾ ਪਾ ਦੂ ਫਿਰ ਨਾ ਬੈਡ, ਜਿਹੜਾ ਫਿਟਿੰਗ ਵਾਲਾ ਸਰੀਰ ਆ ਬੱਚੀ ਦਾ, ਗੁੰਦਵੇਂ ਸਰੀਰ।
ਹਾਂ ਹਾਂ,
ਕੀ ਭਾਅ ਦੇ ਫਿਰ ਇਹ ਬੈਡ ਆਪਾਂ?
ਬਾ ਭਾਅ ਨਹੀਂ ਕਰਨਾ, ਬਾਹਠ ਹਜ਼ਾਰ ਚੋਂ ਮਾਨਤਾਨ ਹੋ ਜੂ ਸਿਰ।
ਬਾਹਠ ਚੋਂ ਮਾਨਤਨ, ਇਹਦਾ ਪਚਵੰਜਾ ਹੋ ਜੂ ਮਾਨਤਨ।
ਹਾਂ, ਇਹਦਾ ਪਚਵੰਜਾ ਚ ਹੋ ਜੂ, ਉਹਦਾ ਬਾਹਠ ਚ ਹੋ ਜੂਗਾ।
ਠੀਕ ਹੈ।
ਬਸ ਸੁੱਚੇ ਜੇ ਭਾਈ ਰੱਖੇ ਆ ਗੱਡੀ ਚੜਨ ਵਾਲੇ, ਗੱਡੀ ਚੜਨ ਵਾਲੇ ਲੱਖੇ।
ਹੂੰ ਬਸ ਲੈਣ ਦੇਣ ਜਿਹੜਾ ਕੰਮ ਹੀ ਆ। ਬਾਹਠ ਅੱਠ ਸੌ ਛੇ ਬਾਰਾਂ ਛੇ ਸੌ ਤੇਤੀ ਬਾਈ ਦਾ ਸੰਪਰਕ ਕਰਨਾ, ਪਿੰਡ ਨੈਣੇਵਾਲਾ, ਤਹਿਸੀਲ ਤਪਾ ਤੇ ਜ਼ਿਲ੍ਹਾ ਬਰਨਾਲਾ, ਨੇੜੇ ਭਦੌੜ ਸ਼ਹਿਰ ਹੈ ਨਾ।
ਹਾਂ ਹਾਂਜੀ।
ਜਿਹੜੇ ਭਰਾ ਨੂੰ ਜਿਹੜੀ ਵੈੜ ਪਸੰਦ ਹੋਊ ਬਾਈ ਨਾਲ ਕਰ ਲਿਓ ਸੰਪਰਕ। ਧੰਨਵਾਦ ਜੀ।